ਹੁਣ ਘੱਟ ਉਮਰ ਦੇ ਬੱਚੇ ਨਹੀਂ ਚਲਾ ਪਾਉਣਗੇ ਸੋਸ਼ਲ ਮੀਡੀਆ, ਅਗਰ ਚਲਾਇਆ ਤਾਂ ਹੋਵੇਗੀ ਕਾਨੂੰਨੀ ਕਾਰਵਾਈ। ਇਸ ਤੋਂ ਪਹਿਲਾਂ ਕਿ ਮਾਪੇ ਮਾਰਨ ਆਪਣੇ ਮੱਥੇ ਤੇ ਹੱਥ, ਬੱਚਿਆਂ ਦਾ ਹੋ ਜਾਏ ਨੁਕਸਾਨ, ਜਾਣ ਲਓ ਹੁਣੇ ਪੂਰੀ ਰਿਪੋਰਟ। ਇਸ ਖਬਰ ਨੂੰ ਬੱਚਿਆਂ ਤੱਕ ਸ਼ੇਅਰ ਕਰੋ, ਉਹਨਾਂ ਮਾਪਿਆਂ ਤੱਕ ਸ਼ੇਅਰ ਕਰੋ, ਤਾਂ ਜੋ ਨਾ ਤਾਂ ਹੋਵੇ ਕਿਸੇ ਦਾ ਨੁਕਸਾਨ ਤੇ ਕਾਨੂੰਨੀ ਕਾਰਵਾਈ ਤੋਂ ਵੀ ਮਾਪੇ ਤੇ ਬੱਚੇ ਬਚ ਜਾਣ। ਹੁਣ ਬੱਚੇ ਨਹੀਂ ਚਲਾ ਪਾਣਗੇ social media. Social media platform ਬੰਦ ਕੀਤੇ ਜਾਣ ਵਾਲੇ ਨੇ। ਘੱਟ ਉਮਰ ਦੇ ਬੱਚਿਆਂ ਦੇ ਲਈ ਜ਼ਰੂਰੀ ਖਬਰ ਆ ਗਈ ਹੈ। ਕਾਨੂੰਨੀ ਕਾਰਵਾਈ ਹੋਏਗੀ ਅਗਰ ਕਿਸੇ ਬੱਚੇ ਨੇ ਇਸ ਗੱਲ ਨੂੰ ਨਹੀਂ ਮੰਨਿਆ, ਮਾਪਿਆਂ ਤੇ ਕਾਰਵਾਈ ਹੋ ਸਕਦੀ ਹੈ। ਹੁਣ ਬੱਚਿਆਂ ਨੂੰ ਮਾਪਿਆਂ ਦੀ ਇਜਾਜ਼ਤ ਲੈਣੀ ਪਏਗੀ, ਤਾਂ ਹੀ ਉਹ ਮੋਬਾਈਲ ਫੋਨ ਜਾਂ ਸੋਸ਼ਲ ਮੀਡੀਆ ਦੀ ਵਰਤੋਂ ਕਰ ਪਾਣਗੇ। ਇਹ ਕਾਨੂੰਨ ਜਿਹੜਾ ਹੈ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਲਿਆਂਦਾ ਗਿਆ ਹੈ, ਬਿੱਲ ਜਿਹੜਾ ਵਾ ਪਾਸ ਕੀਤਾ ਗਿਆ ਹੈ ਤੇ ਜਲਦ ਹੀ ਅਗਲੇ ਸਾਲ ਤੱਕ ਇਸ ਨੂੰ ਕਾਨੂੰਨ ਬਣਾ ਦਿੱਤਾ ਜਾਏਗਾ। ਕੀ ਲੱਗਦਾ ਹੈ ਕਿ ਅਮਰੀਕਾ ਦੇ ਵਿੱਚ ਤਾਂ ਇਹ ਫੈਸਲਾ ਲੈ ਲਿਆ ਗਿਆ ਹੈ ਤਾਂ ਜੋ ਬੱਚਿਆਂ ਨੂੰ ਕੋਈ ਨੁਕਸਾਨ ਨਾ ਹੋਵੇ ਜਾਂ ਆਨਲਾਈਨ ਜਿਹੜੇ ਫਰਾਡ ਹੁੰਦੇ ਨੇ ਉਸ ਤੋਂ ਪਰਿਵਾਰ ਬਚ ਜਾਏ, ਜਾਂ ਬੱਚਿਆਂ ਦੀ ਜਿਹੜਾ ਸਿਹਤ ਤੇ ਅਸਰ ਪੈਂਦਾ ਹੈ, ਕਈ ਵਾਰ ਬੱਚੇ ਖੁਦਕੁਸ਼ੀ ਕਰ ਲੈਂਦੇ ਨੇ ਜਾਂ ਆਪਣੇ ਆਪ ਨੂੰ ਹਾਨੀ ਪਹੁੰਚਾਉਂਦੇ ਨੇ, ਜਾਂ ਕਈ ਵਾਰ ਅੱਖਾਂ ਦੀ ਰੋਸ਼ਨੀ, ਦਿਮਾਗ ਤੇ ਬੁਰਾ ਅਸਰ ਪੈਂਦਾ ਹੈ, ਜਾਂ ਬਹੁਤ ਸਾਰੀਆਂ ਗਲਤ ਚੀਜ਼ਾਂ ਜਿਹੜੀਆਂ ਨੇ ਉਹ ਸੋਸ਼ਲ ਮੀਡੀਆ ਤੋਂ ਸਿੱਖ ਲੈਂਦੇ ਨੇ। ਇਸ ਨੂੰ ਰੋਕਣ ਦੇ ਲਈ ਸਰਕਾਰ ਨੇ ਕਾਨੂੰਨ ਲਿਆਂਦਾ ਹੈ। ਕੀ ਲੱਗਦਾ ਹੈ ਕਿ ਹੋਰ ਸੂਬਿਆਂ ਜਾਂ ਪੰਜਾਬ ਦੇ ਵਿੱਚ ਵੀ ਜਾਂ ਇੰਡੀਆ ਦੇ ਵਿੱਚ ਵੀ ਇਹ ਕਾਨੂੰਨ ਹੋਣਾ ਚਾਹੀਦਾ ਹੈ? ਤਾਂ ਪ੍ਰਤੀਕਿਰਿਆ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਲਹਾਲ 14 ਤੋਂ 16 ਸਾਲ ਦੀ ਉਮਰ ਤੋਂ ਘੱਟ ਬੱਚੇ ਜਿਹੜੇ ਨੇ ਉਹ ਸੋਸ਼ਲ ਮੀਡੀਆ ਨਹੀਂ ਚਲਾ ਸਕਦੇ ਅਮਰੀਕਾ ਦੇ ਫਲੋਰੀਡਾ ਦੇ ਵਿੱਚ।